ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਬਾਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਆ? ਲਓ ਬਾਬਿਓ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਨੌਂ ਵਜੇ। ਇੱਕ ਮਿੰਟ ਵਜੇ ਪਹਿਲਾਂ ਤਾਂ ਉੱਠੀਏ ਹੋਈਏ ਕੈਂਪ ਸ਼ੈਮ ਮਾੜਾ ਮੋਟਾ। ਤੇ ਸਭ ਤੋਂ ਪਹਿਲੀ ਹਾਈਲਾਈਟ ਅੱਜ ਦੀ ਆਪਣਾ ਪਤੰਗ ਵੇਖਣਾ, ਆਪਣਾ ਪਤੰਗ ਵੇਖਣਾ ਕੀ ਬਣਿਆ, ਚੜੀ ਜਾਂਦਾ, ਉੱਤਰ ਗਿਆ ਕਿ ਕੋਈ ਡੋਰ ਸਣੇ ਖਿੱਚ ਕੇ ਲਗਾ ਚਰਖੜੀ ਜੀ ਭੈਣ ਚੋ, ਹਨਾ। ਕਈ ਵਾਰ ਐਂ ਹੁੰਦਾ ਰਾਤ ਨੂੰ ਕੋਈ ਡਿੱਗ ਪਏ, ਤੜਕੇ ਕਿਸੇ ਦੇ ਘਰ ਉਹਦੀ ਡੋਰ ਜਾਂਦੀ ਹੁੰਦੀ ਹੈ, ਅਗਲਾ ਖਿੱਚ ਲੈਂਦਾ, ਕਿਤੇ ਆਪਣੀ ਚਕਰੀ ਜੀ ਵੀ ਨਾਲ ਹੀ ਜਾਵੇ, ਹਨਾ। ਲਓ ਜੀ, ਗੇਟ ਤੁਹਾਡੇ ਸਾਹਮਣੇ ਖੋਲਣ ਜਾ ਰਿਹਾ ਤੇ ਹੁਣੇ ਹੀ ਦੁੱਧ ਦਾ ਦੁੱਧ ਐਂਡ ਵਾਟਰ the water ਹੋ ਜਾਏਗਾ। ਤੇ ਮੈਨੂੰ ਫੋਨ ਵੀ ਆ ਰਹੇ ਨੇ। ਤੁਹਾਡੀ ਭਾਈ ਨੂੰ ਆ ਕਿੱਧਰ ਡੋਰ ਜੀ ਫਸੀ ਪਈ ਆ ਓਏ? ਇਹ ਕੰਮ ਤਾਂ ਉਹੀ ਹੋ ਗਿਆ ਚਾਚਾ, ਡੋਰ ਤਾਂ ਆਪਣੀ ਆ ਜਾਂਦੀ ਓਏ। ਪਤੰਗ ਲੰਮਾ ਪੈ ਗਿਆ ਭਾਜੀ ਆਪਣਾ। ਚਲੋ ਕੋਈ ਗੱਲ ਨਹੀਂ, ਇੱਕ ਆਪਣਾ ਫੋਨ ਚੱਕ ਲਾ, ਫੋਨ ਆਈ, ਉਹ ਫੋਨ ਕੱਟਿਆ ਹੀ ਗਿਆ। ਆਪਾਂ ਯਾਰ ਮਾੜਾ ਜਿਹਾ ਹੁਣ ਤੁਹਾਨੂੰ ਮੈਂ ਦੱਸਦਾ, ਮੈਂ ਜਾਣਾ ਕੰਮ, ਠੀਕ ਹੈ? ਤੇ ਵਲੌਗ ਵਲੂਗ ਆਪਾਂ ਸਾਰਾ ਹੱਥ ਨਹੀਂ ਆ ਕੇ ਪੂਰਾ ਕਰਾਂਗੇ। ਮੇਨ ਹਾਈਲਾਈਟ ਸੀ ਪਤੰਗ ਬਈ, ਉਹ ਆਪਣਾ ਲੰਮਾ ਪੈ ਚੁੱਕਾ। ਹਾਂਜੀ ਮੇਰੇ ਵੀਰੋ, ਤੇ ਹੁਣ ਚੱਲਿਆ ਜੀ ਆਪਾਂ, ਸੌਰੀ ਸੌਰੀ ਜੀ, ਵੀਡੀਓ ਕੱਟੀ ਗਈ ਸੀਗੀ। ਤੇ ਮੈਂ ਕਿਹਾ ਹੁਣ ਚੱਲੇ ਆਪਾਂ ਮਲੋਟ ਤੋਂ ਘਰ ਨੂੰ, ਬਸ ਹੁਣ ਜਾ ਕੇ ਆਪਾਂ ਵਲੌਗ ਪੂਰਾ ਕਰਨਾ ਆਪਾਂ। ਲਗਭਗ ਟਾਈਮ ਹੋ ਗਿਆ ਹੋਣਾ ਇੱਕ ਦੋ ਵੱਜ ਗਏ ਹੋਣਗੇ ਯਾਰ, ਡੇਢ ਦੋ ਵੱਜ ਗਏ ਹੋਣਗੇ। ਤੇ ਫਿਰ ਅੱਜ ਨਾਨਕੀ ਵੀ ਜਾਣਾ, ਕਾਰਡ ਕੂਡ ਦੇ ਕੰਮ ਬਹੁਤ ਹੈ। ਚਲੋ ਕੋਈ ਨਾ, ਦੇਖਦੇ ਆਂ। ਪਹਿਲਾਂ ਤਾਂ ਆਪਾਂ ਘਰੇ ਚੱਲੀਏ ਤੇ ਉਸ ਤੋਂ ਬਾਅਦ ਦੱਸਦੇ ਆ ਫਿਰ ਕੀ ਸੀਨ ਆ ਬਾਬੇ, ਠੀਕ। ਹਾਂਜੀ ਮੇਰੇ ਵੀਰੋ, ਆ ਗਏ ਆ ਗਏ ਜੀ ਲੰਬੀ, ਬਸ ਲੰਬੀ ਤੋਂ ਹੁਣ ਮੰਨ ਤੇ ਕੁਲਚੇ ਕਰਾ ਲਏ ਤਿੰਨ ਪੈਕ ਘਰਦਿਆਂ ਵਾਸਤੇ। ਕਦੇ ਕਦੇ ਤਾਂ ਚਿੱਤ ਖੁਸ਼ ਹੁੰਦਾ ਯਾਰ, ਐ ਤਾਂ ਦਿਨ ਚ ਕੋਈ ਅੱਧਾ ਘੰਟਾ ਘੰਟਾ ਤਾਂ ਹੋ ਹੀ ਜਾਂਦਾ ਕਦੇ ਕਦੇ, ਕੋਈ ਵੱਡੀ ਗੱਲ ਨਹੀਂਗੀ। ਤਾਂ ਕਰਕੇ ਫਿਰ ਉਦਣ ਆਪਾਂ ਦੇਵੀ ਦਿਆਲ ਹੋ ਜਾਂਦੇ ਆ, ਸਮਝਿਆ ਕਰੋ। ਮੈਨੂੰ ਐ ਹੁੰਦਾ ਵੀ ਘਰ ਦੇ ਭੁੱਖੇ ਬੈਠੇ ਆ, ਠੀਕ ਆ ਕਿ ਨਹੀਂ? ਕੁਲਚੇ ਕਰਾ ਲਏ ਪੈਕ ਲੰਬਗੋਂ ਤੇ ਬਸ ਹੁਣ ਸਿੱਧਾ ਇਦੋਂ ਅੱਗੇ ਮਾਨਾ ਹੀ ਆ ਪੰਜ ਕਿਲੋਮੀਟਰ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ ਤੇ ਹੁਣ ਆਪਾਂ ਕਰਦੇ ਆ ਆਪਣੇ ਪਤੰਗ ਦੀ ਇਨਵੈਸਟੀਗੇਸ਼ਨ ਵੀ ਆਪਣਾ ਪਤੰਗ ਗਿਆ ਕਿੱਧਰ। ਤੜਕੇ ਦਾ ਤਾਂ ਮੈਂ ਉਹੀ ਉੱਠਣ ਸਾਰ ਹੋਰ ਹੀ ਕੰਮਾਂ 'ਚ ਭੱਜਿਆ ਫਿਰਿਆ, ਹਨਾ। ਡੋਰ ਤਾਂ ਹੋ ਜਾਂਦੀ ਯਾਰ ਕੋਠੇ ਉਹਦੀ ਇਹਦੀ, ਹਨਾ। ਇਹ ਡਿੱਗਣਾ ਚਾਹੀਦਾ ਨਹੀਂ ਸੀ ਪਤੰਗ ਬਾਬੇ ਯਾਰ, ਗਿਆਰਾਂ ਬਾਰਾਂ ਵਜੇ ਤੱਕ ਤਾਂ ਚੜੀ ਗਿਆ ਤੇ ਭੈਣ ਯਾਰ ਕਿਹੜੇ ਵੇਲੇ ਡਿੱਗ ਪਿਆ ਰਾਤ ਨੂੰ ਯਾਰ। ਠੱਗੀ ਵੱਜ ਗਈ, ਬਾਹਲੀ ਡੋਰ ਸੀ ਇਹਦੇ ਮਗਰ ਯਾਰ, ਡੋਰ ਵੀ ਬਹੁਤ ਸੀਗੀ। ਦਸਾਂ ਦਾ ਪਤੰਗ ਹੋਊਗਾ, ਚਾਲੀ ਪੰਜਾਹਾਂ ਦੀ ਡੋਰ ਗਈ ਹੋਊਗੀ ਆਪਣੀ, ਪੰਜਾਹਾਂ ਸੱਠਾਂ ਦਾ ਨੁਕਸਾਨ ਹੋ ਗਿਆ ਭਾਈ। ਆ ਦੇਖਿਓ ਨਾ, ਖਿੱਚ ਤਾਂ ਪੂਰੀ ਪਈ ਪਈ ਆ ਹਜੇ ਵੀ ਯਾਰ, ਹੈਂ। ਚਲੋ ਕੋਈ ਨਾ, ਡਿੱਗ ਪਿਆ ਡਿੱਗ ਪਿਆ, ਜਾਣ ਦੇ, don't worry. ਲਾਈਟਾਂ ਲੂਟਾਂ ਬਜਾ ਕੇ ਦੇਖਿਓ ਕਿੰਨੀ ਹਰਕਤ ਆ ਰਹੀ ਆ, ਸਾਰੀਆਂ ਲਾਈਟਾਂ ਜਗੀਆਂ ਤੇ ਤੇ ਦਿਨ ਅਗਲਾ ਵੀ ਛਿਪਣ ਵਾਲਾ ਹੋ ਗਿਆ। ਆਈ ਨਹੀਂ ਪਹੁੰਚ ਵੱਡੀ ਫਲੱਡ ਲਾਈਟ, ਆਹਾ ਓ ਸਾਰੀਆਂ ਉਵੇਂ ਦੀਆਂ ਉਵੇਂ ਹੀ ਜਾ ਕਰਾਂਗੇ।
ਇੱਥੋਂ ਪਤਾ ਲੱਗਦਾ ਮਾੜੇ ਦਿਨ ਚੱਲੀ ਜਾਂਦੇ ਹੁਣ ਜਦੋਂ ਬੰਦੇ ਦੇ, ਹਨਾ। ਚਲੋ ਕੋਈ ਨਾ, ਚਲੋ ਦੇਖਦਾ ਮੈਂ ਮੈਂ ਕਰ ਲਾਂ ਮਾੜੀ ਸੈਟਿੰਗ, ਕਬੂਤਰ ਖੁੱਡੇ ਖਾਡੇ ਖੋਲ ਲਾਂ ਮਾੜੇ ਮੋਟੇ। ਹਜੇ ਨਾਨਕੇ ਯਾਰ ਜਾ ਕੇ ਆਉਣਾ, ਕਾਰਡ ਫੜਾ ਕੇ ਆਉਣਾ ਯਾਰ। ਚੱਲ ਕੋਈ ਨਾ, ਪੈਸੇ ਤਾਂ ਕੁੱਟ ਕੇ ਲਿਆਉਂ ਹੁਣ ਤੋਂ ਪੰਜ ਸੱਤ। ਤੇ ਜੀ ਕਰ ਦਗੇ ਇੱਕ ਅੱਧੀ ਕਲਿੱਪ ਹੋਰ ਸ਼ੂਟ। ਮੈਂ ਕਿਹਾ ਅੱਜ ਤਾਂ ਬਈ ਸਾਰਾ ਦਿਨ ਨਾ ਬਸ ਅੰਦਰ ਬਾਹਰ ਕੰਮਾਂ ਕਾਰਾਂ 'ਚ ਹੀ ਲੰਘ ਚੱਲਿਆ। ਕੰਮ ਤਾਂ ਭਾਵੇਂ ਇੱਕ ਵੀ ਨਹੀਂ ਕੀਤਾ, ਪਰ ਸਾਰਾ ਦਿਨ ਕੰਮਾਂ ਕਾਰਾਂ 'ਚ ਲੰਘ ਗਿਆ। ਕੀਤਾ ਕਿ ਸਿਰਫ ਮੈਂ ਮਲੋਟ ਜਾ ਕੇ ਆਇਆ ਤੇ ਬਸ ਇੰਨਾ ਕੰਮ ਹੈ ਤੜਕੇ ਦਾ। ਉਦੋਂ ਬਾਅਦ ਵੀ ਮੈਂ ਵੀਡੀਓ ਐਡਿਟ ਕਰਨ ਲੱਗ ਗਿਆ ਹਨਾ, ਫੋਨ ਦੀ ਸਪੇਸ ਨਹੀਂ ਵਿਹਲੀ ਹੁੰਦੀ। ਮਸਾਂ ਫੋਨ ਦੀ ਸਪੇਸ ਵਿਹਲੀ ਕਰਕੇ ਮੈਂ ਤਾਂ ਹੀ ਨਹੀਂ ਕੋਈ ਕਲਿੱਪ ਸ਼ੂਟ ਕੀਤੀ। ਮੈਨੂੰ ਐਸੀ ਜੇ ਕੋਈ ਮੈਂ ਕਲਿੱਪ ਸ਼ੂਟ ਕਰਤੀ ਤਾਂ ਸਪੇਸ ਹੋਰ ਭਰ ਜਾਣੀ ਹੈ। ਮੈਨੂੰ ਐਸੀ ਪਹਿਲਾਂ ਪਿਛਲੇ ਦਿਨ ਵਾਲੀ ਵੀਡੀਓ ਮੈਂ ਐਡਿਟ ਕਰਕੇ ਐਕਸਪੋਰਟ ਕਰ ਲਾਂ, ਠੀਕ ਹੈ ਕਿ ਨਹੀਂ? ਤੇ ਬਸ ਆਹੀ ਸੀਨ ਸੀਗਾ। ਦਾਣਿਆਂ ਵਾਲੀਆਂ ਟਰੇਆਂ ਕੱਢਤੀਆਂ, ਸਾਰੇ ਕਬੂਤਰਾਂ ਦਾ ਬਾਹਰ ਕਰਤਾ ਸਾਫ਼। ਤੇ ਯਾਰ ਬਈ ਯਾਰ ਨਾਨਕੇ ਜਾ ਕੇ ਆਉਣਾ ਸੱਚੀ ਬਾਬੇ ਯਾਰ, ਕਿ ਹੁਣ ਜਾ ਕੇ ਤਾਂ ਦਿਨ ਤਾਂ ਛਿਪ ਗਿਆ, ਲਗਭਗ ਵੱਜ ਗਏ ਹੋਣਗੇ ਚਾਰ ਪੰਜ ਵੱਜ ਗਏ, ਜਾਂ ਮੈਂ ਕਹਣਾ ਘੰਟੇ ਡੇਢ ਘੰਟੇ ਛੇਤੀ ਛੇਤੀ ਕੱਢਿਆ ਹੋਣਾ ਉਧਰ ਗੇੜਾ ਹਨਾ, ਤੇ ਫੇਰ ਆਪਾਂ ਕੇ ਦਾਣਾ ਪਾਣੀ ਪਾ ਦਾਂਗੇ। ਨਾਲੇ ਯਾਰ ਪਤੰਗ ਪਤੰਗ ਵੀ ਕਾਫੀ ਉੱਡੀ ਜਾਂਦੇ ਸੀ ਹੁਣ ਤਾਂ। ਇੱਕ ਤਾਂ ਹੋ ਉਧਰ ਫਿਰਦਾ ਸੀ, ਉਹ ਦੇਖੋ ਜਿਵੇਂ ਉਹ ਹੋ ਗਿਆ, ਇੱਕ ਪਿੱਛੇ ਉੱਡੀ ਜਾਂਦੇ, ਦੋ ਤਿੰਨ ਪੇਚੇ ਪੂਚੇ ਪਾਉਣ ਵਾਲਾ ਸੀਨ ਪੂਰਾ ਬਣਿਆ ਪਿਆ ਸੀ। ਤੇ ਆਪਣੀ ਡੋਰ ਵੀ ਨਹੀਂ ਖਿੱਚ ਕੇ ਵੇਖੀ ਬਈ, ਡੋਰ ਵੀ ਆਪਣੀ ਆਈ ਜਾਂਦੀ ਆ। ਦੇਖੋ ਕੱਲ ਵਾਲੇ ਪਤੰਗ ਵਾਲੀ ਆ ਜਾਂਦੀ ਇਹ ਵੀ। ਚਲੋ ਯਾਰ ਦੇਖਦੇ ਆਂ ਬਾਬੇ ਉਹ ਕੀ ਬਣਦਾ ਹੈ। ਅੱਜ ਤਾਂ ਕੋਈ ਕੰਟੈਂਟ ਵੀ ਨਹੀਂ ਬਣਿਆ ਯਾਰ। ਸੋਚ ਰਿਹਾ ਤੁਹਾਨੂੰ ਕੀ ਦਿਖਾਵਾਂ ਅੱਜ, ਕੁਛ ਨਾ ਕੁਛ ਕੋਈ ਚੱਲ ਕਬੂਤਰ ਕਵਾਤਰ ਦਾ ਸ਼ੌਂਕ ਕਰਾ ਦਿਆਂਗੇ ਤੁਹਾਨੂੰ ਰਾਤ ਨੂੰ ਆ ਕੇ। ਚੱਕ ਲਿਆ ਜੀ ਕਾਰਡ ਤੇ ਗੱਡੀ ਕਰਤੀ ਸਿੱਧੂ ਤੇ ਸਿੱਧੀ ਸਰਾਜ ਵਾਲੇ ਵੱਲ ਨੂੰ, ਠੀਕ ਹੈ ਕਿ ਨਹੀਂ? ਮੈਂ ਇੱਧਰ ਦਮਨੀ ਨੂੰ ਲੈ ਚੱਲਦੇ ਨਾਲ ਨਾ ਕੱਲੇ ਜੇ, ਤੇ ਪਰ ਉਧਰੋਂ ਮੈਨੂੰ ਲੱਗਦਾ ਕਹਿੰਦੇ ਯਾਰ ਨਾਨੀ ਨੂੰ ਚੜਾ ਕੇ ਲਿਆਉਣਾ ਹੈਗਾ, ਤੇ ਤਾਂ ਕਰਕੇ ਮੈਂ ਫਿਰ ਇਕੱਲੇ ਹੀ ਚੱਲ ਗਿਆ ਹੁਣ ਕਿ ਨਹੀਂ। ਤੇ ਬਾਅਦ ਚੱਲਦੇ ਆ ਫਿਰ ਦੇਖਦੇ ਆ ਕੀ ਬਣਦਾ। ਜੀ ਪਹੁੰਚ ਗਏ ਪਿੰਡ ਥਰਾਜ ਵਾਲਾ, ਸਾਹਮਣੇ ਵਾਲਾ ਪਿੰਡ ਥਰਾਜ ਵਾਲਾ ਬਾਬਿਓ। ਬਾਹਰ ਚੱਲਦੇ। ਹਾਂਜੀ ਮੇਰੇ ਵੀਰੋ, ਤੇ ਹੋ ਗਏ ਜੀ ਪਿੰਡ ਨੂੰ ਸਿੱਧੇ, ਠੀਕ ਹੈ, ਨਾਨਕਾ ਪਿੰਡ ਥਰਾਜ ਵਾਲੇ। ਵੈਸੇ ਤਾਂ ਬੜੀਆਂ ਜ਼ਿਆਦਾ ਹੀ ਹੋਣਾ ਨਾ, ਇਹੋ ਜਿਹੀ ਕੋਈ ਸੀਨ ਵਾਲੀ ਗੱਲ ਨਹੀਂ ਗੀ। ਤੇ ਪਰ ਬਸ ਯਾਰ ਗੱਲ ਇਹ ਹੈ ਵੀ ਬਾਬੇ ਰਹਿਣ ਦਾ ਸੀਨ ਬਣਦਾ ਨਹੀਂ ਆਪਣਾ ਹਨਾ। ਹੁਣ ਪਹਿਲਾਂ ਤਾਂ ਇੱਥੇ ਹੀ ਰਹਿੰਦਾ ਰਿਹਾ ਮੈਂ ਜਦੋਂ ਛੋਟਾ ਹੁੰਦਾ ਸੀਗਾ, ਗਰਮੀਆਂ ਛੁੱਟੀਆਂ ਦੇ ਦਸ ਦਸ ਪੰਦਰਾਂ ਪੰਦਰਾਂ ਦਿਨ ਮੇਰੇ ਇੱਥੇ ਹੀ ਹੁੰਦੇ ਸੀਗੇ ਹਨਾ। ਮੇਰੇ ਤੋਂ ਜਾਣ ਨੂੰ ਜੀ ਨਹੀਂ ਕਰਦਾ ਹੁੰਦਾ ਸਹੀ ਦੱਸਦਾ। ਪਰ ਗੱਲ ਆਇਆ ਵੀ ਹੁਣ ਯਾਰ ਬਸ ਕੁਝ ਮਾਹੌਲ ਉਦਾਂ ਦਾ ਹਨਾ, ਕੁਝ ਉਦਾਂ ਦੇ ਚਾਂਸ ਹਨਾ, ਕੀ ਆਪਦੇ ਕੰਮ ਕਾਜ ਜਾਂ ਉਦਾਂ ਦਾ ਮਾਈਂਡ ਉਦਾਂ ਦਾ ਹੋਇਆ ਪਿਆ ਆਪਣਾ ਹਨਾ, ਮਾਹੌਲ ਜਾਂ ਉਦਾਂ ਦਾ ਹੋਇਆ ਪਿਆ ਵੀ ਜੀ ਨਹੀਂ ਲੱਗਦਾ ਘਰੇ ਵੀ ਯਾਰ ਹਨਾ। ਐਵੇਂ ਕੀ ਫਾਇਦਾ ਮੁੜ ਕੇ, ਨੀਂਦ ਤਾਂ ਬਾਬੇ ਯਾਰ ਘਰੇ ਨਹੀਂ ਆਉਂਦੀ ਹਨਾ। ਤੁਸੀਂ ਐਂ ਦੇਖ ਲਓ, ਇੱਥੇ ਆ ਕੇ ਤਾਂ ਕਿੱਧਰੋਂ ਨੀਂਦ ਆ ਜੂਗੀ ਬਈ। ਤਾਂ ਹੁਣ ਬਹੁਤ ਜ਼ੋਰ ਲਾਇਆ ਮੈਨੂੰ ਰੱਖਣ ਨੂੰ, ਕਹਿੰਦੇ ਵੀ ਭਾਈ ਹੁਣ ਤਾਂ ਤੂੰ ਆਉਣੋਂ ਹੀ ਹਟ ਗਿਆ, ਨਾ ਤੂੰ ਰਹਿਣਾ, ਤੂੰ ਤਾਂ ਇੱਕ ਰਾਤ ਦਿਨ ਵੀ ਰਹਿ ਕੇ ਜਾਂਦਾ ਹੁਣ ਤਾਂ ਸਾਡੇ ਕੋਲੇ। ਮੈਂ ਕਿਹਾ ਵੀ ਹੁਣ ਕੀ ਕਰਕੇ ਹਨਾ ਯਾਰ, ਵੀ ਹੁਣ ਹਿਸਾਬ ਹੀ ਹੋਰ ਹੋਇਆ ਪਿਆ ਯਾਰ, ਉਹ ਹੁਣ ਪਹਿਲਾਂ ਵਾਲਾ ਹਿਸਾਬ ਤੇ ਰਹੀ ਨਹੀਂ। ਆਪ ਨੂੰ ਵੀ ਪਤਾ ਵੀ ਆਪ ਦਾ ਦਿਨ ਰਾਤ ਦਾ ਫਰਕ ਪੈ ਗਿਆ ਹਨਾ। ਭੈਣ ਚੋ ਹੋਰ ਹੀ ਚਿੜਚਿੜੇ ਲੰਡੂ ਜੇ ਸੁਭਾਅ, ਬੇਕਾਰ ਦਾ ਕੰਮ ਹੈ ਯਾਰ, ਮੁੱਕਦੀ ਗੱਲ ਆ। ਬਸ ਹੁਣ ਦੋ ਮਿੰਟ ਚੱਲ ਰਿਸ਼ਤੇਦਾਰੀ ਹਨਾ, ਮੇਰੀ ਸਭ ਤੋਂ ਵੱਧ ਆਪਣਾ ਨਾ ਥਰਾਜ ਵਾਲੇ ਜੀ ਲਾਦੇ, ਆਪਾਂ ਝੂਠ ਨਹੀਂ ਬੋਲਦੇ। ਨਾਨਕੇ ਜਦੋਂ ਮੈਂ ਆਉਂਦਾ ਸੀਗਾ ਇੱਥੇ ਤੇ ਦਸ ਦਸ ਪੰਦਰਾਂ ਪੰਦਰਾਂ ਦਿਨ ਗਰਮੀ ਦੀਆਂ ਛੁੱਟੀਆਂ ਜਾਂ ਮੇਰਾ ਜਾਣ ਨੂੰ ਜੀ ਨਾ ਕਰਦਾ ਭਰਾਵਾ ਹਨਾ। ਕਰਦੇ ਵੀ ਬਾਹਲਾ ਬਈ, ਮੈਂ ਆਪਣੇ ਤਿੰਨ ਘਰ ਆ ਮਾਮਿਆਂ ਦੇ, ਠੀਕ ਹੈ ਕਿ ਨਹੀਂ? ਤੇ ਤਿੰਨੇ ਘਰ ਹੀ ਮੰਨ ਕੇ ਚਲੋ ਵੀ ਬਹੁਤ ਜ਼ਿਆਦਾ ਕਰਦੇ ਆ ਆਪਾਂ, ਠੀਕ ਹੈ ਕਿ ਨਹੀਂ? ਤੇ ਪਹਿਲਾਂ ਮੈਨੂੰ ਆਪ ਲੈ ਕੇ ਵੀ ਜਾਂਦੇ ਇਹ ਸਪੈਸ਼ਲ ਪਿੰਡੋਂ, ਫਿਰ ਮੈਨੂੰ ਆਪ ਛੱਡ ਕੇ ਵੀ ਜਾਂਦੇ, ਤੇ ਉਦੋਂ ਫਿਰ ਉਹ ਟਾਈਮ ਹੀ ਹੋਰ ਸੀ ਬਾਬੇ ਯਾਰ, ਮੁੱਕਦੀ ਗੱਲ ਉਦੋਂ ਟਾਈਮ ਹੀ ਹੋਰ ਸੀ। ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਦੀ ਗੱਲ ਦੱਸੀ ਜਾਂਦਾ ਵੀ ਉਹ ਤਾਂ ਵੇਲੇ ਹੀ ਹੋਰ ਸੀ, ਬਾਕੀ ਮੁੱਕਦੀ ਗੱਲ ਆ ਹਨਾ। ਚਲੋ ਚੱਲਦੇ ਆ ਯਾਰ, ਬਹੁਤ ਗੀਤ ਹੈਗਾ ਤਾਂ ਹੁਣ ਛੇਤੀ ਛੇਤੀ ਪਿੰਡ ਚੱਲੀਏ ਬਸ। ਇਹ ਤੋਂ ਬਾਅਦ ਲ- ਆਉਣਾ ਲਾਲ ਬਾਈ ਤੇ ਬੀਤੋ ਵਾਲੇ ਤੇ ਮਨ। ਪਹੁੰਚ ਗਏ ਜੀ ਘਰੇ ਤੇ I think so team ਵੀ ਆਈ ਹੋਈ ਹੈ ਤੇ ਖੜ ਕੇ ਯਾਰ ਬੰਦੇ ਵਾਹਵਾ ਲੱਗਦੇ ਆ ਮੈਨੂੰ ਅੰਦਰ ਬੈਠੇ, ਇਕੱਠ ਜ਼ਿਆਦਾ ਹਨਾ। ਕਿ ਅੰਦਰ ਚੱਲੇ ਤਾਂ ਪਤਾ ਲੱਗੂਗਾ। ਭਾਵੇਂ ਮੰਜਾ ਡੱਟਿਆ ਵਾ ਪੂਰਾ ਓਏ, ਭਾਵੇਂ ਛਤਰੀ ਭਰੀ ਪਈ ਆ, ਦੂਰੋਂ ਮੈਂ ਵੇਖੀ ਭੈਣ ਦੇ ਲਗੜੀ, ਮੈਂ ਵਾਹਵਾ ਇਕੱਠ ਜਿਹਾ ਪਿਆ ਤਾਂ। ਲਓ ਜੀ, ਤੇ ਹੁਣ ਸਾਰ ਲਾਈਟਾਂ ਲੂਟਾਂ ਛੱਡਤੀਆਂ ਸਾਰੇ ਖੁੱਡਿਆਂ ਦੀਆਂ, ਨਹੀਂ ਛੱਡੀਆਂ ਸੀ, ਚੌੜ ਕਰਦਾ ਚ ਭੁੱਲ ਗਿਆ ਕੀ ਕਰਨਾ ਸੀਗਾ ਛੱਡਣ ਜੇ ਉਲਝਿਆ ਕਿਵੇਂ ਪੈ ਗਿਆ ਸੀ ਯਾਰ, ਐਡਾ ਤਾਂ ਕੰਮ ਹੀ ਨਹੀਂਗਾ ਐਡਾ। ਲਓ ਜੀ, ਖੋਲ ਲਈ ਬੈਠਕ, ਅੰਦਰਲਾ ਤੇ ਬਾਹਰਲਾ ਦੋਵੇਂ ਬਲਬ ਛੱਡ ਗਏ, ਠੀਕ ਆ ਕਿ ਨਹੀਂ? ਤੇ ਉਧਰੋਂ ਖੁੱਡਿਆਂ ਵਾਲੇ ਵੀ ਛੱਡ ਕੇ ਚੱਲ ਗਏ, ਨਾਲੇ ਲੈ ਚੱਲ ਗਏ ਇਧਰੋਂ ਚੱਕ ਕੇ ਟਰੇ ਆਪਣੀ। ਛੱਡ ਦਗੇ ਜੀ ਲਾਈਟਾਂ ਤੇ ਕਰ ਦਗੇ ਜਗਮਗ ਜਗਮਗ ਮੇਰੇ ਵੀਰੋ। ਤੇ ਦਾਣੇ ਜੀ ਰੈਡੀ ਆ ਬਸ ਸਾਰੇ ਕਬੂਤਰਾਂ ਦੇ। ਤੇ ਮੇਰੀ ਰਾਏ ਵੀ ਪਹਿਲਾਂ ਪਾਣੀ ਪਾ ਦੇ ਘਰੋਂ ਲਿਆ ਕੇ ਇਹਨੂੰ ਤੱਤਾ, ਤੇ ਫਿਰ ਦਾਣੇ ਰੱਖ ਦਿਆਂਗੇ। ਹਾਂਜੀ ਮੇਰੇ ਵੀਰੋ, ਤੇ ਹੌਟ ਵਾਟਰ ਵੀ ਲਿਆਂਦਾ ਘਰੋਂ ਆਪਾਂ, ਠੀਕ ਹੈ। ਤੇ ਪਹਿਲੇ ਨੰਬਰ ਤੇ ਤਾਂ ਆਪਾਂ ਐਂ ਕਰਗੇ, ਹੁਣ ਟਾਈਮ ਵੇਸਟ ਨਾ ਕਰੀਏ, ਲੇਟ ਪਹਿਲਾਂ ਹੀ ਬਹੁਤ ਹੋ ਗਿਆ ਜੇ, ਵੀਡੀਓ ਵੀ ਅਪਲੋਡ ਕਰਨੀ ਹੈ ਮੈਂ ਪਿਛਲੇ ਦੇ ਨਾਲ ਹੀ। ਅਹ ਮੈਂ ਸਾਰੇ ਖੁੱਡਿਆਂ 'ਚ ਤੇ ਬੈਠ ਕੇ 'ਚ ਤੱਤਾ ਪਾਣੀ ਪਾ ਦਿਆਂ। ਹਾਂਜੀ ਮੇਰੇ ਵੀਰੋ, ਤੇ ਵਾਟਰ ਪਾਤਾ ਜੀ ਸਾਰੇ ਖੁੱਡਿਆਂ 'ਚ, ਤੇ ਲਾਸਟ ਤੇ ਰਹਿ ਗਈ ਸੀ ਆਪਣੀ ਬੈਠਕ, ਤੇ ਇਹਨਾਂ ਕੋਲੇ ਪਿਆ ਹੀ ਸੀਗਾ, ਮਤਲਬ ਕਿ ਭਰਿਆ ਪੈਣ ਦਾ ਭਾਂਡਾ, ਕੋਈ ਚੱਕਰ ਨਹੀਂ, ਕੱਲ ਨੂੰ ਪਾ ਦਿਆਂਗੇ। ਓਕੇ ਜੀ, ਪਾਣੀ ਵਾਲੀ ਰਿਪੋਰਟ ਓਕੇ। ਹੁਣ ਦਾਣੇ ਚੱਕ ਲਓ ਜੀ, ਖੁੱਡਾ ਨੰਬਰ ਇੱਕ ਤੋਂ ਕਰ ਦਈਏ ਆਪਾਂ ਸਟਾਰਟਿੰਗ। ਮੇਰਾ ਪਤਾ ਨਹੀਂ ਕਾਹ ਤੋਂ ਪਾ ਗਿਆ। ਇੱਕ ਮਿੰਟ ਖੜ ਜਾਓ, ਚਲੋ ਚਲੋ ਚਲੋ, ਬਾਹਰ ਨਾ ਆਇਓ, ਕਿ ਮੈਂ ਪਹਿਲਾਂ ਦੱਸਤਾ, ਗਲ ਭੰਨ ਦੂ ਗਲ ਮੈਂ। ਆਇਓ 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 ਪੁੱਤ। ਓਕੇ ਹੋ ਗਈ ਰੋਡ ਪਹਿਲੇ। ਲਓ ਜੀ, ਖੁੱਡਾ ਨੰਬਰ ਦੋ, ਆਇਓ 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 ਪੁੱਤ। ਇਧਰੋਂ ਸੱਚ ਬਈ ਨਾ ਇੱਕ ਲਾਸਟ ਕਬੂਤਰ ਹੈਗਾ ਕਬੂਤਰਾਂ ਕੰਨੀ, ਤੇ ਉਹ ਵੀ ਚੱਕ ਕੇ ਇਧਰਲੇ ਖੁੱਡੇ ਛੱਡਾਂਗੇ। ਪਹਿਲਾਂ ਤਾਂ ਮੇਰੀ ਰਾਏ- ਚਲੋ ਉਹਦੇ ਤੇ ਬਾਅਦ ਚ ਗੱਲ ਕਰਾਂਗੇ ਆਪਾਂ ਜਦੋਂ ਉਹਨੂੰ ਛੱਡਣਾ ਹੋਇਆ। ਇੱਧਰ ਆ ਗਈ ਜੀ ਆਪਣੇ ਫਲਾਈਂਗ ਮਸ਼ੀਨਾਂ ਕੰਨੀ ਹੈ, ਫਲਾਈਂਗ ਮਸ਼ੀਨਸ। ਆਇਓ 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 ਪੁੱਤ, ਆਇਓ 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 ਪੁੱਤ, ਆਇਓ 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 ਆ- ਆਇਓ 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 ਆਇਓ।
ਆਇਓ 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 ਪੁੱਤ, ਆਇਓ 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 ਮਿੱਠੀ ਆ। ਤੇ ਲਾਸਟ ਨੰਬਰ ਤੇ ਹੀ ਆਪਣੀ ਬੈਠਕ, ਇਹਨਾਂ ਨੂੰ ਵੀ ਰੱਖ ਦਈਏ। ਆਇਓ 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 ਪੁੱਤ, ਆਇਓ ਆਇਓ। ਬੈਠਕ ਫਿਰ ਭਰ ਚੱਲੀ ਬਾਬੇ ਆਪਣੇ ਬੱਚਿਆਂ ਨਾਲ। ਚਲੋ ਕੋਈ ਗੱਲ ਨਹੀਂ। ਸੱਚ ਐਂ ਕਹਿੰਦਾ ਸੀ ਮੈਂ ਵੀ ਨਾ, ਉਹ ਖੁੱਡਾਂ 'ਚ ਬੱਚਿਆਂ ਦੀ ਕੁਆਂਟੀਟੀ ਜ਼ਿਆਦਾ ਹੈ। ਕੜ ਪਹਿਲਾਂ ਉਧਰ ਚੱਲ। ਗੱਲ ਚੱਲ ਰਹੀ ਸੀ ਆਪਣੀ ਬੱਚਿਆਂ ਤੇ ਵੀ ਆਹ ਖੁੱਡੇ ਥੋੜੇ ਜ਼ਿਆਦਾ ਓਵਰਲੋਡ ਹੋਏ ਪਏ ਆ। ਇਧਰੋਂ ਪੰਜ ਪੰਜ ਬੱਚੇ ਉਹ ਭੈਣਾਂ ਦੇਖੀ, ਜਮਾਂ ਬਲੈਕ ਹੀ ਨਾਲ ਦਾ, ਆਪਣੇ ਨਾਲ ਦਾ ਬਲੈਕ ਹੀ ਟੂ ਹੀ ਆ। ਦੇਖੋ ਉਹ ਫਿਰਦਾ ਚਿਤਲਾ ਜਾ। ਪੰਜ ਪੰਜ ਬੱਚੇ ਆ ਦੋਵੇਂ ਖੁੱਡਾਂ ਚੋਂ ਚੱਕ ਕੇ ਬੈਠ ਕੇ ਛੱਡਣ ਵਾਲੇ ਆ, ਠੀਕ ਹੈ ਕਿ ਨਹੀਂ? ਮੇਰੇ ਹਿਸਾਬ ਨਾਲ ਤਾਂ ਇਹਦੇ ਨਾਲ ਫਿਰ ਖੁੱਡਿਆਂ ਦੀ ਸਪੇਸ ਜੀ ਬਣ ਜਾਊ ਥੋੜੀ, ਖੁੱਡੇ ਰੈਲੇ ਹੋ ਜਾਣਗੇ। ਤੇ ਬਾਕੀ ਬਸ ਖੁਰਾਕ ਵੀ ਮੁੱਕ ਚੱਲੀ ਯਾਰ ਬ్రో, ਔਰ ਮਿਕਸ ਖੁਰਾਕ ਗਈ ਮੁੱਕ। ਹੁਣ ਕੱਲੀ ਸਰੋਂ ਲਿਆਉਣੀ ਹੈ ਪੂਰੀ ਵਧੀਆ ਇੱਕ ਨੰਬਰ, ਚੰਗੀ ਤਰ੍ਹਾਂ ਧੋਣੀ ਆ ਸਰੋਂ। ਤੇ ਆਹ ਪਈ ਆ ਮੱਕੀ, ਤੇ ਬਰੋਬਰ ਕੁਆਂਟੀਟੀ ਲਾ ਲੈਣੀ ਆ, ਸਰੋਂ ਵੱਧ ਪਾਉਣੀ ਆ, ਮੱਕੀ ਘੱਟ ਪਾਵਾਂਗੇ। ਓਕੇ ਆ ਬ్రో, ਹੁਣ ਆਪਾਂ ਜਾਈਏ ਘਰੇ ਤੇ ਉਧਰੋਂ ਰੋਟੀ ਰਾਟੀ ਖਾਈਏ ਤੇ ਜਾਂ ਮਾੜਾ ਮੋਟਾ ਕੋਈ ਨਹਾ ਧੋ ਮੂੰਹਾਂ ਮੂੰਹਾਂ ਧੋ ਆਈਏ, ਤੇ ਫਿਰ ਆ ਕੇ ਕੋਈ ਨਾ ਕੋਈ ਕੰਟੈਂਟ ਕੱਢਦਾ ਮੈਂ ਤੁਹਾਡੇ ਵਾਸਤੇ। ਹਾਂਜੀ ਮੇਰੇ ਵੀਰੋ, ਆ ਗਏ ਸੀ ਜੀ ਇੱਧਰਲੇ ਘਰੇ ਤਾਂ, ਤੇ ਆ ਕੇ ਵਿਸ਼ਰਾਮ ਅਵਸਥਾ 'ਚ ਹੋ ਗਏ ਸੀਗੇ। ਫਿਰ ਮੇਰੇ ਯਾਦ ਆਇਆ ਯਾਰ, ਮੈਂ ਭੈਣ ਵੀਡੀਓ 'ਚ ਵੀ ਅੱਜ ਕੁਛ ਨਹੀਂ ਕੀਤਾ, ਤੇ ਇੱਕ ਕਬੂਤਰ ਇੱਧਰੋਂ ਚੱਕ ਕੇ ਇੱਧਰ ਛੱਡਣਾ ਸੀ, ਉਹ ਵੀ ਨਹੀਂ ਛੱਡਿਆ ਗਿਆ ਹਨਾ। ਚਲੋ ਮੈਂ ਕਿਹਾ ਇਹ ਕੰਮ ਕਰ ਗਿਆ। ਲਓ ਜੀ, ਚੱਕ ਲਏ ਬੱਲੇ ਇੱਧਰੋਂ ਜਾਨਵਰ ਆਪਣਾ ਆਇਆ ਸ਼ੇਰਾ, ਬਹੁਤ ਐਸ਼ਾਂ ਕਰ ਲਗਾ ਤੂੰ, ਠੀਕ ਹੈ ਕਿ ਨਹੀਂ? ਬੱਚਾ ਸਾਰੇ ਸੀਜ਼ਨ ਚ ਇੱਕ ਹੀ ਕੱਢ ਕੇ ਤਾ ਤੂੰ, ਸਾਰਿਆਂ ਤੋਂ ਵੱਧ ਤੇਰਿਆਂ ਦੀ ਲੋੜ ਸੀਗੀ। ਚੱਲ ਕੋਈ ਗੱਲ ਨਹੀਂ, ਫਿਰ ਕੀ ਹੈ। ਲੈ ਮਾਣਾ ਜਾਤੀ ਖੁੱਲੀ ਇੱਧਰ, ਠੀਕ ਹੈ। ਲਓ ਜੀ, ਆ ਗਿਆ ਨਵੇਂ ਖੁੱਡੇ 'ਚ, ਹੁਣ ਮਗਰ ਪੈ ਜਾਣਗੇ ਇਹਦੇ ਸਾਰੇ। ਉਹ ਭਰਾਵੋ ਕਬੂਤਰੀ ਆ ਇਹ, ਲੈ ਦੇਖੋ ਕਿਵੇਂ ਚੱਲ ਪਏ। ਨਵਾਂ ਜਾਨਵਰ ਵੇਖ ਇਹਨੇ ਹਲਕੇ ਹੋਏ ਹੈਗੇ। ਇਹ ਠੰਡ ਲੱਗੀ ਜਾਂਦੀ ਅੱਜ, ਅੱਜ ਠੰਡ ਹੋਈ ਪਈ ਯਾਰ ਬਾਬੇ, ਮੈਂ ਇਕੱਠਾ ਹੋਈ ਜਾਂਦਾ ਜਮਾਂ ਇਹ ਤਾਂ ਹਨਾ। ਇੰਨੀ ਹਰਕਤ ਆ ਰਹੀ ਆ ਬ్రో, ਡੋਰ ਆਪਣੀ ਉਵੇਂ ਦੀ ਉਵੇਂ ਹੀ ਜਾ ਰਹੀ ਹੈ, ਠੀਕ ਹੈ ਕਿ ਨਹੀਂ? ਤੇ ਨਾ ਉਹ ਤੋਂ ਨਾ ਉਹ ਆਪਣੀ ਚਰਖੜੀ ਜੀ ਚੱਕਣ ਦੀ ਪਹੁੰਚ ਪਈ ਆ ਹਨਾ, ਤੇ ਨਾ ਡੋਰ ਮਾੜੀ ਮੋਟੀ ਖਿੱਚਣੀ। ਇਹ ਡੋਰ ਤਾਂ ਜਾਣ ਦੇ, ਡੋਰ ਤਾਂ ਆਪਾਂ ਕਰਾਉਣਾ ਕੀ ਹੈਗਾ ਹਨਾ। ਚਰਖੜੀ ਕੱਲ੍ਹ ਨੂੰ ਲਾ ਲਾਂਗੇ ਤੇ ਕੱਲ੍ਹ ਨੂੰ ਪਤੰਗ ਚੜਾਵਾਂਗੇ, ਜੇ ਵਿਹਲੇ ਹੋਏ ਤਾਂ ਉਦੋਂ ਚੜਾਵਾਂਗੇ। ਪਤੰਗ ਚੜਾਉਣ 'ਚ ਵੀ ਸਵਾਦ ਆਉਂਦਾ ਹਨਾ, ਪਰ ਉਹਦੇ ਵਾਸਤੇ ਵੀ ਮਨ ਸੈੱਟ ਹੋਣਾ ਜ਼ਰੂਰੀ ਆ ਬੰਦੇ ਦਾ। ਬਾਕੀ ਓਕੇ, ਬਸ ਮੁੱਕਦੀ ਗੱਲ ਹੈ ਵੀ ਠੀਕ ਆ ਹਨਾ, ਸੈੱਟ ਹੈ। ਤੇ ਕੱਲ੍ਹ ਨੂੰ ਦੇਖਦੇ ਆ ਫਿਰ ਕੀ ਬਣਦਾ ਬ్రో ਆਪਾਂ। ਅੱਜ ਮੈਂ ਤਾਂ ਕਹਿੰਦਾ ਵਲੌਗ ਦੀ ਐਂਡਿੰਗ ਕਰ ਦਿੰਦੇ ਹਾਂ। ਅੱਜ ਕੋਈ ਖਾਸ ਕੰਮ ਧੰਦਾ ਤਾਂ ਨਹੀਂ ਕੀਤਾ, ਬਸ ਇਹਨੂੰ ਆਈਂ ਪਾ ਪੂ ਦਿਆਂਗੇ ਅੱਗਾ ਪਿੱਛੇ ਕਰਕੇ। ਓਕੇ ਜੀ, ਬਾਏ ਬਾਏ, ਗੁੱਡ ਨਾਈਟ, ਸੋ ਲਵ you. ਹਾਂਜੀ ਮੇਰੇ ਵੀਰੋ, ਤੇ ਇੱਕ ਕਲਿੱਪ ਹੋਰ ਸ਼ੂਟ ਕਰ ਦਈਏ ਜੀ। ਮੈਂ ਕਿਹਾ ਹਨਾ ਬਸ ਇੱਕ ਜੋੜੀ ਲੱਗੀ ਰਹਿ ਜੂਗੀ ਬਈ ਲਾਸਟ। ਹੁਣ ਇਧਰੋਂ ਆ ਵੀ ਚੱਕ ਲਗੇ ਆਪਾਂ।
ਵਾਲੀ ਕਬੂਤਰੀ ਦੀ ਜਿਹੜੀ ਵੱਡੇ ਸ਼ਾਹ ਨਾਲ ਲੱਗੀ ਸੀਗੀ ਹਨਾ, ਇਹਨੂੰ ਵੀ ਅੱਡ ਕਰ ਦਈਏ। ਇਹਨੇ ਵੀ ਆਂਡੇ ਨਹੀਂ ਧਰੇਗੇ। ਸਭ ਤੋਂ ਪਹਿਲਾਂ ਚ ਜੋੜੀ ਲੱਗੀ ਸੀਗੀ ਭਰਾਵਾ ਇਹ, ਤੇ ਇੱਕ ਵੀ ਆਂਡਾ ਨਹੀਂ ਧਰਿਆ ਕਬੂਤਰੀ ਨੇ, ਨਾ ਹੀ ਇੱਕ ਵੀ ਬੱਚਾ। ਆਂਡਾ ਬੱਚਾ ਤਾਂ ਫੇਰ ਹੀ ਕੱਢੂਗੀ, ਆਂਡਾ ਧਰੂਗੀ ਹਨਾ। ਆਂਡੇ ਨਹੀਂ ਲਾਏ ਯਾਰ, ਆਂਡਿਆਂ ਤੋਂ ਰਹੀ ਸੀਗੀ ਤੇ ਉਹ ਕਹਿੰਦੇ ਵੀ ਲਾਉਂਦੀ ਆ। ਮੈਂ ਕਿਹਾ ਚੱਲ ਲਾਉਂਦੀ ਹੋਊਗੀ, ਦੇ ਦੀ ਆਪਾਂ ਨੂੰ ਹਨਾ। ਬਈ ਤੁਹਾਡੇ ਸਾਹਮਣੇ ਪੰਜ ਮਹੀਨੇ ਹੋ ਗਏ ਘੱਟੋ ਘੱਟ ਮੱਥਾ ਮਾਰੇ ਨੇ ਤੇ ਸਾਰੀਆਂ ਦਵਾਈਆਂ ਦੇ ਦਿੱਤੀਆਂ ਤੇ ਮਾਂ ਦੀ ਧੀ ਨੇ ਆਂਡੇ ਨਹੀਂ ਲਾਏ। ਦੋ ਕਬੂਤਰੀਆਂ ਇਧਰੋਂ ਲੈ ਚਲੇ ਗਏ ਬਈ ਆਪਾਂ, ਠੀਕ ਹੈ। ਇੱਕ ਤਾਂ ਕੱਪ ਵਾਲੇ ਦੀ ਭੈਣ ਜਿਹੜੀ ਸਪੇਅਰ ਨਾਲ ਲੱਗੀ ਸੀਗੀ, ਜਿਹਦੇ ਬੱਚੇ ਅੱਜ ਬਾਹਰ ਕੱਢਿਆ ਦੋ ਹਨਾ ਲਾਲ ਚੀਨੇ, ਉਹਨਾਂ ਦੀ ਮਾਂ ਹੋ ਬੈਠੀ ਅੱਗੇ ਕਾਲੇ ਬੱਚੇ ਦੇ ਨਾਲ। ਆ ਹੈ ਚਿੱਟਾਂ ਵਾਲੇ ਦੀ ਭੈਣ ਸਕੀ ਬਈ, ਜਿਹੜਾ ਟੈਂਕੀ ਤੇ ਮਰਿਆ ਸੀਗਾ। ਯਾਰ ਭੈਣ ਚੋਂ ਗੰਦ ਹੁਣ ਜ਼ੂਮ ਨਹੀਂ ਕਰਦਾ ਯਾਰ, ਖੜ ਜਾ। ਹਾਂਜੀ, ਹੁਣ ਜ਼ੂਮ ਕਰ ਲਿਆ। ਆ ਬੈਠੀ ਉਹ ਤੇ ਇੱਕ ਇਧਰ ਸ਼ਾਹ ਕੀ ਕਬੂਤਰੀ ਹੈ, ਠੀਕ ਹੈ। ਅ ਸ਼ਾਹ ਕੀ ਉਹ ਬੈਠੀ ਸਾਹਮਣੇ। ਤੇ ਬਸ ਇਹ ਦੋਵੇਂ ਵੀ ਚੱਕ ਕੇ ਵੱਡੀਆਂ ਕਬੂਤਰੀਆਂ ਕਰਨੀ ਆਪਾਂ ਛੱਡ ਦਗੇ, ਕਰ ਦਗੇ ਐਡ, ਤੇ ਬਸ ਉਸ ਤੋਂ ਬਾਅਦ ਕੰਮ ਰੈਲਾ ਹੋ ਜੂ, ਫਿਰ ਸਾਰੀਆਂ ਜੋੜੀਆਂ ਪੱਟੀਆਂ ਜਾਣਗੀਆਂ, ਸਿਰਫ ਇੱਕ ਜੋੜੀ ਰਹਿ ਜੂਗੀ, ਤੁਹਾਨੂੰ ਦਿਖਾ ਦੂੰਗਾ। ਲਓ ਜੀ, ਚੱਕ ਲਿਆ ਇਧਰੋਂ ਵੀ ਦੋਵੇਂ ਕਬੂਤਰੀਆਂ ਆਪਾਂ, ਬਹੁਤ ਔਖੀਆਂ ਫੜੀਆਂ ਬਈ। ਸ਼ਾਹ ਕੀ ਤਾਂ ਸੌਖੀ ਫੜੀ ਗਈ ਤੇ ਕੱਪ ਵਾਲੇ ਦੀ ਭੈਣ ਥੋੜੀ ਜਿਹੀ ਨਾ ਚਿੱਟੀਆਂ ਵਾਲੀ, ਇਹ ਔਖੀ ਫੜੀ ਗਈ ਹੈ। ਇੱਕ ਮਿੰਟ ਬੈਠ, ਇੱਧਰ ਛੱਡ ਦੇ ਇਹਨਾਂ ਨੂੰ ਇਹਨਾਂ ਦੀ ਗੈਂਗ 'ਚ। ਚਲੋ ਖੰਡੋ, ਓਨਲੀ ਖੰਡਾ ਖੰਡਾ ਇੱਕ ਪਾਸੇ ਤੇ ਖੰਡੇ ਖੰਡੇ ਇੱਕ ਪਾਸੇ, ਠੀਕ ਹੈ। ਉਸ ਅੱਜ ਗੋੜ ਇੱਕ ਪਾਸੇ, ਖੰਡ ਇੱਕ ਪਾਸੇ। ਚਲੋ ਸ਼ਾਹ ਕੀ ਵੀ ਦੀ ਕੱਪ ਵਾਲੇ ਦੀ ਭੈਣ, A to Z ਕਬੂਤਰ ਬਈ, ਇੱਕ ਸਿੰਗਲ ਕਬੂਤਰ ਵੀ ਹੈ ਨਹੀਂ ਇੱਧਰ। ਮੈਂ ਤਾਂ ਕਿਤੇ ਫਿਰਦਾ ਭੈਣਾ ਸੰਦ ਵਿੱਚ ਭੱਜਿਆ ਨਾ ਇੰਨੀਆਂ ਦੇ। ਨਹੀਂ ਨਹੀਂ, ਸਾਰੇ ਜੋੜੀਆਂ ਪੱਟੀਆਂ ਆਈਆਂ ਬਈ। ਇੱਧਰ ਵੀ ਸਾਰੇ ਕਬੂਤਰ, ਸਿਰਫ ਇੱਕ ਜੋੜੀ ਰਹਿ ਗਈ, ਆਹਾ ਬਸ ਆਹ ਵਾਲੀ। ਬਸ ਜਦੋਂ ਇਹਦੇ ਬੱਚੇ ਗਏ ਪਲ, ਠੀਕ ਹੈ ਕਿ ਨਹੀਂ, ਤੇ ਉਦੋਂ ਬਾਅਦ ਇਹਨੂੰ ਵੀ ਚੱਕ ਲੈਣੀ ਹੈ। ਸਭ ਜੋੜੀਆਂ ਪੱਟੀਆਂ ਗਈਆਂ ਬਈ, ਸਭ ਜੋੜੀਆਂ ਪੱਟੀਆਂ ਗਈਆਂ, ਸਿਰਫ ਇੱਕ ਜੋੜੀ ਰਹਿ ਗਈ ਮੇਰੇ ਵੀਰੋ, ਠੀਕ ਹੈ। ਤੇ ਓਕੇ ਹੋ ਗਈ ਰਿਪੋਰਟ। ਬਸ ਹੁਣ ਇਦੋਂ ਅਗਲੀ ਵੀਡੀਓ 'ਚ ਆਪਾਂ ਐਂ ਕਰਾਂਗੇ, ਉਧਰੋਂ ਕਬੂਤਰ ਵੀ ਚੱਕ ਲਾਂਗੇ ਤੇ ਇਧਰੋਂ ਬੱਚੇ ਛੇ ਬੱਚੇ ਆਹ ਖੁੱਡੇ ਚੋਂ, ਛੇ ਬੱਚੇ ਆਹ ਖੁੱਡੇ ਚੋਂ, ਤੇ ਉਧਰ ਛੱਡ ਦਿਆਂਗੇ ਆਪਾਂ ਉੱਥੇ, ਠੀਕ ਹੈ। ਹਾਂ ਸੱਚ ਬਾਬੇ, ਇੱਕ ਚੀਜ਼ ਤਾਂ ਰਹੀ ਗਈ ਤੇ ਦੋ ਬੱਚੇ ਵੀ ਇੱਧਰ ਆ ਧੱਕੇ ਨਾਲ ਨਿਕਲੇ ਜਿਹੜੇ, ਇਹਨੂੰ ਕਬੂਤਰਾਂ ਪਾਲੀ ਜਾਂਦੇ ਆ, ਠੀਕ ਹੈ। ਇੱਕ ਤਾਂ ਚਿੱਟੀਆਂ ਦੀ ਮਾਂ ਪਾਲੀ ਜਾਂਦੀ ਹੈ ਇਹਨੂੰ, ਇੱਕ ਇਹਦੇ ਨਾਲ ਹੋਰ ਕਬੂਤਰੀ ਹੈ ਤੇ ਆਹ ਬਸ, ਠੀਕ ਹੈ। ਆਹ ਬਰੀਡਿੰਗ ਲਾਸਟ ਹੈ ਜਮਾਂ ਬਸ। ਆਹ ਵੀ ਧੱਕੇ ਨਾਲ ਨਿਕਲੇ ਹੋਏ ਆ, ਆਪ ਨਹੀਂ ਕਢਾਏ ਆਪਾਂ, ਠੀਕ ਹੈ ਕਿ ਨਹੀਂ, ਤਾਂ ਕਰਕੇ ਬਾਬੇ।